ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਪੂਰਥਲੇ ਕੇ ਵੀ ਕੇ ਦੇ ਵਿੱਚ ਇੱਕ ਟ੍ਰੇਨਿੰਗ ਲੱਗੀ ਸੀ ਮਸ਼ਰੂਮ ਦੀ, ਖੁੰਬਾਂ ਦੀ ਟ੍ਰੇਨਿੰਗ। ਅਤੇ ਉੱਥੇ ਇੱਕ ਹਫ਼ਤਾ ਟ੍ਰੇਨਿੰਗ ਲਾਉਣ ਤੋਂ ਬਾਅਦ ਫਿਰ ਉਹਨਾਂ ਨੇ ਫਿਰੋਜ਼ਪੁਰ ਸਾਨੂੰ ਵਿਜ਼ਿਟ ਕਰਵਾਇਆ, ਜਿੱਥੇ ਇਹ ਮਸ਼ਰੂਮ ਦਾ ਫਾਰਮ ਸੀਗਾ। ਉੱਥੇ ਅਸੀਂ ਜਾ ਕੇ ਦੇਖਿਆ ਉਹ ਕਿਵੇਂ ਆ ਥੱਲੇ ਜਿਹੜੇ ਲਿਫਾਫੇ ਪਏ ਆ, ਇਹਨਾਂ ਦੇ ਵਿੱਚ ਜਿਹੜਾ ਮਟੀਰੀਅਲ ਪਿਆ ਉਹ ਕਿਵੇਂ ਤਿਆਰ ਹੁੰਦਾ, ਫਿਰ ਉਹਦੇ ਵਿੱਚ ਬੀਜ ਪਾਉਂਦੇ ਆ। ਖੁੰਬਾਂ ਦੇਖੋ ਬਹੁਤ ਵਧੀਆ ਲੱਗੀਆਂ ਹੋਈਆਂ। ਅਤੇ ਇੱਕ ਟ੍ਰੇਨਿੰਗ ਕਰਨ ਤੋਂ ਬਾਅਦ ਇੱਕ ਚੀਜ਼ ਤਾਂ ਸਮਝ ਆਈ ਹੈ ਕਿ ਜਿਵੇਂ ਇਹ ਜਿਹੜਾ ਖੁੰਬਾਂ ਦਾ ਕੰਮ ਹੈਗਾ, ਹੈ ਤਾਂ ਬਹੁਤ ਰਿਸਕੀ ਆ, ਪਰ ਜੇ ਰਿਸਕ ਚੱਕ ਕੇ ਜੇ ਕੰਮ ਵਧੀਆ ਤਰੀਕੇ ਨਾਲ ਕੀਤਾ ਜਾਵੇ ਤਾਂ ਕਮਾਈ ਵੀ ਬਹੁਤ ਹੈ। ਅਤੇ ਇਹਦੇ ਖੁੰਬਾਂ ਦੇਖੋ ਕਿੱਦਾਂ ਬਹੁਤ ਵਧੀਆ ਲੱਗੀਆਂ ਹੋਈਆਂ। ਇਹਨਾਂ ਨੇ ਆ ਪੂਰਾ ਫਰੇਮ ਬਣਾ ਕੇ ਉਹਦੇ ਉੱਪਰ ਲਿਫਾਫੇ ਰੱਖੇ ਹੋਏ ਆ ਅਤੇ ਲਿਫਾਫਿਆਂ ਦੇ ਵਿੱਚ ਬੀਜ ਪਾਇਆ ਹੋਇਆ। ਅਤੇ ਇਹ ਬਹੁਤ ਵਧੀਆ ਮਤਲਬ ਸਿਸਟਮ ਸੀਗਾ ਇਹਨਾਂ ਦਾ। ਕੁਝ ਖੁੰਬਾਂ ਹਜੇ ਨਿਕਲਦੀਆਂ ਪਈਆਂ ਕਿ ਕੁਝ ਕਟਿੰਗ ਦੇ ਬਰਾਬਰ ਹੋ ਚੁੱਕੀਆਂ ਵੀ, ਜਿਵੇਂ ਕੱਟਣ ਵਾਲੀਆਂ ਹੋ ਗਈਆਂ, ਕੁਝ ਹਜੇ ਬਿਲਕੁਲ ਬਰੀਕ ਬਰੀਕ ਨਿਕਲਦੀਆਂ ਪਈਆਂ। ਅਤੇ ਆਹ ਹੁਣ ਆਹ ਦੇਖੋ ਕਿੱਦਾਂ ਬਰੀਕ ਬਰੀਕ ਦਾਣੇ ਜਿਹੇ, ਇਹ ਸਭ ਸਭ ਜਿਹੜੀਆਂ ਖੁੰਬਾਂ ਹੀ ਨੇ। ਵੱਡੀਆਂ ਹੋ ਕੇ ਜਿੱਦਾਂ ਵੱਡੀਆਂ ਹੋ ਗਈਆਂ, ਫਿਰ ਇਹਨਾਂ ਦੀ ਕਟਿੰਗ ਹੋ ਜਾਊਗੀ। ਅਤੇ ਟੈਂਪਰੇਚਰ ਇਹਦੇ ਲਈ ਮੇਨਟੇਨ ਕਰਨਾ ਪੈਂਦਾ ਕਿ ਜਿਹੜਾ ਰੂਮ ਆ ਉਹ ਠੰਡਾ ਹੋਣਾ ਚਾਹੀਦਾ, ਵੀ ਗਰਮੀ ਨਹੀਂ ਹੋਣੀ ਚਾਹੀਦੀ। ਗਰਮੀ ਹੋਏਗੀ ਤਾਂ ਖੁੰਬਾਂ ਖਰਾਬ ਹੋਣਗੀਆਂ, ਬਿਮਾਰੀਆਂ ਪੈਣਗੀਆਂ। ਸਭ ਤੋਂ ਵੱਧ ਮਿਹਨਤ ਆ ਜਿਹੜੀ ਇਹਦੇ ਵਿੱਚ ਖਾਦ ਪੈਂਦੀ ਆ, ਜਿਹੜਾ ਮਟੀਰੀਅਲ ਲਿਫਾਫਿਆਂ 'ਚ ਪਿਆ, ਇਹ ਤੂੜੀ ਤੋਂ ਬਣਦਾ, ਵਿੱਚ ਖਾਦਾਂ ਪੈਂਦੀਆਂ। ਫਿਰ ਉਹਦੇ ਉੱਪਰ ਜਿਵੇਂ ਜਦੋਂ ਖੁੰਬਾਂ ਹੁੰਦੀਆਂ ਕਿ ਉੱਗਣ ਦੇ ਲਗਭਗ ਹੋ ਗਈਆਂ, ਅਤੇ ਉਦੋਂ ਇਹ ਇਹਦੇ ਉੱਪਰ ਕੋਕੋ ਪੀਟ ਪਾਉਂਦੇ ਆ। ਜਿਹੜੀ ਆ ਹੁਣ ਦਿਖਦੀ ਪਈ ਆ ਉੱਪਰ ਖੁੰਬਾਂ ਦੇ ਨਾਲ ਲਿਫਾਫਿਆਂ ਦੇ ਵਿੱਚ, ਇਹ ਕੋਕੋ ਪੀਟ ਹੈ। ਇਹ ਕੋਕੋ ਪੀਟ ਦੇ ਵਿੱਚ ਦੀ ਖੁੰਬਾਂ ਨਿਕਲਦੀਆਂ। ਫਿਰ ਆ ਇੱਕ ਆਹ ਦਵਾਈ ਰੱਖੀ ਇਹਨਾਂ ਨੇ ਇੱਕ ਚੂਹਿਆਂ ਤੋਂ ਬਚਾਉਣ ਲਈ, ਵੀ ਇਹ ਚੂਹੇ ਵੀ ਤੰਗ ਕਰ ਜਾਂਦੇ ਆ, ਤਾਂ ਇਸ ਕਰਕੇ ਦਵਾਈ ਰੱਖੀ ਹੋਈ ਆ ਉੱਪਰ। ਅਤੇ ਇਹ ਹੁਸ਼ਿਆਰਪੁਰ ਦੇ ਨੇੜੇ ਹੈਗਾ, ਜਲੰਧਰ ਤੋਂ ਹੁਸ਼ਿਆਰਪੁਰ ਰੋਡ ਦੇ ਉੱਪਰ ਫਾਰਮ ਸੀਗਾ ਜਿਹੜਾ ਜਿੱਥੇ ਅਸੀਂ ਜਾ ਕੇ ਆਏ ਹਾਂ। ਅਤੇ ਕਾਫੀ ਉਹਨਾਂ ਦੇ ਰੂਮ ਸੀਗੇ ਜਿਹੜੇ ਜਿੱਥੇ ਉਹਨਾਂ ਨੇ ਲਿਫਾਫੇ ਭਰ ਕੇ ਰੱਖੇ ਹੋਏ ਸੀਗੇ ਖੁੰਬਾਂ ਦੇ। ਵਧੀਆ ਸੀਗਾ ਸਿਸਟਮ ਸਾਰਾ। ਬਾਕੀ ਜੇ ਕੋਈ ਸਿੱਖਣਾ ਚਾਹਵੇ, ਕੰਮ ਕੋਈ ਵੀ ਆ ਪਹਿਲਾਂ ਸਿੱਖ ਕੇ ਹੁੰਦਾ। ਰਿਸਕ ਤਾਂ ਹੈ ਇਹਦੇ ਵਿੱਚ, ਪਰ ਬਾਕੀ ਆਹ ਦੀਵਾਰਾਂ ਦੇਖੋ ਕਿੱਡੀਆਂ ਵੱਡੀਆਂ, ਜਿਹੜਾ ਕਮਰਾ ਸੀ ਉਹਦੀ ਦੀਵਾਰ ਕਿੰਨੀ ਹੈ, ਕਿਉਂਕਿ ਇਹ ਟੈਂਪਰੇਚਰ ਮੇਨਟੇਨ ਕਰਨ ਦੇ ਲਈ ਏਡੀ ਦੀਵਾਰ ਚਾਹੀਦੀ ਹੈ, ਫਿਰ ਹੀ ਅੰਦਰ ਟੈਂਪਰੇਚਰ ਹੋਣਾ, ਕਿਉਂਕਿ ਬਾਹਰ ਗਰਮੀ ਬਹੁਤ ਆ। ਗਰਮੀ ਹੋਏਗੀ ਤਾਂ ਖੁੰਬਾਂ ਹੋਣੀਆਂ ਨਹੀਂ। ਹੁਣ ਦੀਵਾਰ ਸਾਹਮਣੇ ਤੁਹਾਡੇ ਮੈਂ ਹੱਥ ਨਾਲ ਮਿਣੀ ਸੀਗੀ ਅਤੇ ਉਹ ਕਿੰਨੀ ਸੀਗੀ, ਅਤੇ ਫਿਰ ਹੀ ਅੰਦਰ ਇਸ ਜਿੱਥੇ ਇਸ ਖੁੰਬਾਂ ਵਾਲੇ ਰੂਮ 'ਚ ਸੀਗੇ, ਏ ਸੀ ਚੱਲਦਾ ਸੀ ਉੱਪਰ, ਮਤਲਬ ਇਹ ਇੱਕ ਸਾਈਡ 'ਤੇ ਏ ਸੀ ਚੱਲਦਾ ਸੀ, ਫਿਰ ਉਹਦੀ ਸਪਲਾਈ ਹਰ ਇੱਕ ਰੂਮ ਦੇ ਵਿੱਚ ਉਹਨਾਂ ਨੇ ਦਿੱਤੀ ਸੀਗੀ। ਅਤੇ ਇਹ ਹਰ ਇੱਕ ਅੰਦਰ ਇੱਦਾਂ ਫਰੇਮਾਂ ਦੇ ਉੱਪਰ, ਲੋਹੇ ਦੇ ਫਰੇਮ ਆ, ਉਹਦੇ ਵਿੱਚ ਲੱਕੜ ਰੱਖ ਕੇ।
ਲੱਕੜਾਂ ਰੱਖ ਕੇ ਉਹਦੇ ਉੱਪਰ ਲਿਫਾਫੇ ਰੱਖੇ ਹੋਏ ਆ। ਅਤੇ ਇਹ ਕਈਆਂ 'ਤੇ ਦੇਖਿਆ ਸੀਗਾ ਕਿ ਇਹ ਫਰੇਮਾਂ ਦੇ ਵਿੱਚ ਚਾਦਰਾਂ ਜਿਹੜੀਆਂ ਟੀਨਾਂ ਆਪਾਂ ਛੱਤ ਲਈ ਪਾਉਂਦੇ ਆ, ਪਸ਼ੂਆਂ ਦੇ ਸ਼ੈੱਡ ਬਣੇ ਹੁੰਦੇ ਆ, ਉਹਨਾਂ ਉਹ ਟੀਨਾਂ ਦੇ ਉੱਤੇ ਵੀ ਖੁੱਲ੍ਹੀ ਜਿਹੜੀ ਹੈ ਮਟੀਰੀਅਲ ਆ ਵਿਛਾ ਲੈਂਦੇ ਆ, ਲਿਫਾਫਿਆਂ 'ਚ ਨਹੀਂ ਪਾਉਂਦੇ, ਖੁੱਲ੍ਹਾ ਵਿਛਾ ਲੈਂਦੇ, ਉੱਤੇ ਖੁੰਬਾਂ ਉੱਗਦੀਆਂ। ਉਹ ਮੁੜ ਕੇ ਚੱਕਣ ਵੇਲੇ, ਸਫਾਈ ਵੇਲੇ ਬੜਾ ਔਖਾ ਹੁੰਦਾ, ਪਰ ਆਹ ਲਿਫਾਫਿਆਂ ਵਾਲਾ ਕੰਮ ਸੌਖਾ। ਜੇ ਕੱਲ੍ਹ ਨੂੰ ਜਦੋਂ ਇਹਦੀ ਸਫਾਈ ਵੀ ਕਰਨੀ ਆ, ਲਿਫਾਫਾ ਚੱਕਿਆ ਤਾਂ ਬਾਹਰ ਸੁੱਟ ਦਿੱਤਾ, ਜਦੋਂ ਖੁੰਬਾਂ ਖਤਮ ਹੋ ਗਈਆਂ। ਜਿੰਨਾ ਚਿਰ ਫਸਲ ਆਉਂਦੀ ਆ ਉਨਾ ਚਿਰ ਤੋੜ ਲਈ ਅਤੇ ਵੇਚ ਲਈ। ਅਤੇ ਵਧੀਆ ਸੀਗਾ ਸਿਸਟਮ ਸਾਰਾ। ਹੁਣ ਆਹ ਦੇਖੋ ਕਿਵੇਂ ਆ, ਬਿਲਕੁਲ ਗੋਲ ਹੈਗੀਆਂ ਆ। ਬਿਮਾਰੀ ਵੀ ਪੈਂਦੀ ਆ, ਉਹਦਾ ਹੱਲ ਹੋ ਜਾਂਦਾ, ਉਹਦੀ ਕੋਈ ਸਪਰੇਅ, ਕੋਈ ਉਹਦੀਆਂ ਦਵਾਈਆਂ ਜਿਹੜੀਆਂ ਸਪਰੇਅ 'ਚ ਜ਼ਿਆਦਾਤਰ ਨੱਬੇ ਪਰਸੈਂਟ ਦਵਾਈ ਖੁੰਬ ਨੂੰ ਜਿਹੜੀ ਆ ਉਹ ਸਪਰੇਅ 'ਚ ਪੈਂਦੀ ਆ। ਬਾਕੀ ਜਿਹੜੀਆਂ ਪਹਿਲੋਂ ਥੱਲੇ ਪੈ ਜਾਂਦੀਆਂ, ਮਤਲਬ ਜਿਹੜਾ ਤੂੜੀ ਤਿਆਰ, ਤੂੜੀ ਤੋਂ ਜਿਹੜਾ ਇਹਦਾ ਬੇਸ ਤਿਆਰ ਹੁੰਦਾ ਜਿਹਦੇ ਵਿੱਚ ਖੁੰਬ ਉੱਗਦੀ ਆ, ਉਹਦੇ ਵਿੱਚ ਵੀ ਪੈਂਦੀਆਂ ਵਾ, ਪਰ ਜ਼ਿਆਦਾ ਜਿਹੜੀਆਂ ਉਹ ਸਪਰੇਅ ਰਾਹੀਂ ਹੁੰਦੀਆਂ। ਹੁਣ ਆਹ ਲਿਫਾਫੇ ਜਿਹੜੇ ਆ ਇਹ ਬੀਜ ਪੈ ਕੇ ਅਤੇ ਜਿਹੜੀ ਤੂੜੀ ਸੀ ਉਹ ਤਿਆਰ ਹੋ ਕੇ ਅੰਦਰ ਆਈ ਹੈ, ਟੈਂਪਰੇਚਰ ਮੇਨਟੇਨ ਹੋ ਰਿਹਾ। ਇਹ ਦਸ ਤੋਂ ਪੰਦਰਾਂ ਦਿਨ ਇੱਦਾਂ ਹੀ ਰੱਖ ਦਿੰਦੇ ਆ ਲਿਫਾਫੇ ਬੰਨੇ ਹੋਏ ਸਾਰੇ, ਉੱਪਰ ਦੇਖ ਸਕਦੇ ਹੋ ਸਾਰੇ ਲਿਫਾਫਿਆਂ ਨੂੰ ਗੰਢਾਂ ਮਾਰੀਆਂ ਹੋਈਆਂ। ਜਿੱਦਾਂ ਹੀ ਇਹਨਾਂ ਨੂੰ ਦਸ ਤੋਂ ਪੰਦਰਾਂ ਦਿਨ ਹੋ ਜਾਣੇ ਆ, ਉਦੋਂ ਇਹਨਾਂ ਲਿਫਾਫਿਆਂ ਦੀਆਂ ਗੰਢਾਂ ਉੱਪਰੋਂ ਖੋਲ੍ਹ ਦਿੱਤੀਆਂ ਜਾਣੀਆਂ, ਵਾਧੂ ਲਿਫਾਫੇ ਜਿਹੜੇ ਆ ਉੱਪਰੋਂ ਕੱਟ ਦਿੱਤੇ ਜਾਂਦੇ ਆ। ਜਿਵੇਂ ਤੁਸੀਂ ਪਹਿਲੋਂ ਵੀਡੀਓ 'ਚ ਦੇਖਿਆ ਸੀ ਉੱਪਰੋਂ ਲਿਫਾਫੇ ਸਾਰੇ ਖੁੱਲ੍ਹੇ ਆ, ਇਹ ਵੀ ਉਹੀ ਚੀਜ਼ ਆ। ਆਹ ਦੇਖੋ ਬੀਜ ਜਿਹੜਾ ਸਾਈਡਾਂ ਦੇ ਉੱਪਰ ਦਿਖ ਰਿਹਾ, ਇਹ ਖੁੰਬਾਂ ਦਾ ਬੀਜ ਆ। ਲਿਫਾਫੇ ਦੇ ਵਿੱਚ ਜਿਹੜਾ ਉਹ ਚਿੱਟਾ ਦਿਖਦਾ ਪਿਆ, ਉਹ ਖੁੰਬਾਂ ਦਾ ਬੀਜ ਆ, ਕਣਕ ਦੇ ਨਾਲ ਬੀਜ ਤਿਆਰ।